ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਆਪਾਂ ਪ੍ਰਸਿੱਧ ਕਹਾਣੀਕਾਰਾ ਅਜੀਤ ਕੌਰ ਦੁਆਰਾ ਰਚਿਤ ਕਹਾਣੀ ਗੁਲਬਾਨੋ ਦੇ ਵਿਸ਼ਾ ਪੱਖ ਅਤੇ ਕਲਾ ਪੱਖ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਕਿ ਚਰਚਾ ਸ਼ੁਰੂ ਕੀਤੀ ਜਾਵੇ, ਚੈਨਲ ਤੇ ਨਵੇਂ ਜੁੜੇ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ-ਨਾਲ ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਆਉਣ ਵਾਲੀਆਂ ਲੈਕਚਰ ਲੜੀਆਂ ਵੀ ਤੁਹਾਡੇ ਤੱਕ ਸਮੇਂ ਸਿਰ ਪੁੱਜਦੀਆਂ ਰਹਿਣ, ਤੇ ਨਾਲ ਹੀ ਇਸ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਜ਼ਰੂਰ ਕਰ ਦੇਣਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਇਸ ਚੈਨਲ ਦੇ ਨਾਲ ਜੋੜ ਕੇ ਉਹਨਾਂ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਸਹਿਯੋਗ ਵੀ ਸ਼ਾਮਿਲ ਹੋ ਸਕੇ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਭੂਮਿਕਾ ਰੂਪ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕਹਾਂਗੇ ਕਿ ਪੰਜਾਬੀ ਕਹਾਣੀ ਜਗਤ ਵਿੱਚ ਅਜੀਤ ਕੌਰ ਜੋ ਹਨ, ਉਹ ਇੱਕ ਬਹੁਤ ਚਰਚਿਤ ਕਹਾਣੀਕਾਰਾ ਹਨ। ਉਹਨਾਂ ਦਾ ਜਨਮ ਸੋਲਾਂ ਨਵੰਬਰ ਉੱਨੀ ਸੌ ਚੌਂਤੀ ਈਸਵੀ ਨੂੰ ਲਾਹੌਰ ਵਿਖੇ ਸਰਦਾਰ ਮੱਖਣ ਸਿੰਘ ਬਜਾਜ ਦੇ ਘਰ ਮਾਤਾ ਜਸਵੰਤ ਕੌਰ ਦੀ ਕੁੱਖੋਂ ਹੋਇਆ। ਉਹਨਾਂ ਦੀ ਮੁੱਢਲੀ ਸਿੱਖਿਆ ਜੋ ਸੀ ਉਹ ਸੈਕਰਡ ਹਾਰਟ ਸਕੂਲ ਲਾਹੌਰ ਵਿੱਚ ਗ੍ਰਹਿਣ ਕੀਤੀ ਤੇ ਇਸ ਤੋਂ ਬਾਅਦ ਖਾਲਸਾ ਹਾਈ ਸਕੂਲ ਦੇ ਵਿੱਚ ਦਾਖਲਾ ਲਿਆ। ਅਜੇ ਉਹ ਦਸਵੀਂ ਵਿੱਚ ਹੀ ਸੀ ਜਦੋਂ ਦੇਸ਼ ਵੰਡ ਭਾਵ ਉੱਨੀ ਸੌ ਸੰਤਾਲੀ ਦੀ ਪਾਰਟੀਸ਼ਨ ਤੋਂ ਬਾਅਦ ਉਹਨਾਂ ਦਾ ਪਰਿਵਾਰ ਸ਼ਿਮਲੇ ਆ ਕੇ ਰਹਿਣਾ ਸ਼ੁਰੂ ਕਰ ਦਿੰਦਾ ਹੈ ਤੇ ਉੱਨੀ ਸੌ ਅਠਤਾਲੀ ਦੇ ਵਿੱਚ ਦਿੱਲੀ ਰਹਿ ਕੇ ਅਜੀਤ ਕੌਰ ਨੇ ਐਮ ਏ ਅਰਥਸ਼ਾਸਤਰ ਅਤੇ ਬੀ ਐਡ ਪਾਸ ਕੀਤੀ ਦਿੱਲੀ ਯੂਨੀਵਰਸਿਟੀ ਤੋਂ। ਸਾਹਿਤ ਵੱਲ ਝੁਕਾਅ ਹੋਣ ਸਦਕਾ ਇਹਨਾਂ ਨੇ ਉਰਦੂ, ਅੰਗਰੇਜ਼ੀ ਅਤੇ ਪੰਜਾਬੀ ਸਾਹਿਤ ਦਾ ਡੂੰਘਾ ਅਧਿਐਨ ਕੀਤਾ। ਅਧਿਐਨ ਕੀਤਾ ਭਾਵ ਉਸ ਨੂੰ ਪੜ੍ਹਿਆ ਤੇ ਉਸ 'ਤੇ ਚਿੰਤਨ ਮਨਨ ਕੀਤਾ। ਉੱਨੀ ਸੌ ਬਵੰਜਾ ਈਸਵੀ ਦੇ ਵਿੱਚ ਅਜੀਤ ਕੌਰ ਦਾ ਵਿਆਹ ਡਾਕਟਰ ਰਜਿੰਦਰ ਸਿੰਘ ਦੇ ਨਾਲ ਹੁੰਦਾ ਹੈ। ਉਹਨਾਂ ਦੀਆਂ ਦੋ ਬੇਟੀਆਂ ਸਨ, ਅਰਪਨਾ ਅਤੇ ਕੈਂਡੀ। ਕੈਂਡੀ ਜੋ ਉਹਨਾਂ ਦੀ ਵੱਡੀ ਬੇਟੀ ਸੀ, ਜਿਸ ਦਾ ਵਿਦੇਸ਼ੀ ਮੁਲਕ ਦੇ ਵਿੱਚ ਜਾ ਕੇ ਇੱਕ ਹਾਦਸੇ ਦੇ ਵਿੱਚ ਭਾਵ ਸਟੋਪ ਫਟ ਜਾਣ ਸਦਕਾ ਉਹ ਝੁਲਸ ਕੇ ਮੌਤ ਦੇ ਮੂੰਹ ਵਿੱਚ ਜਾ ਸਮਾਈ ਸੀ। ਅਜੀਤ ਕੌਰ ਨੇ ਅਖਬਾਰਾਂ ਲਈ ਵੀ ਲਿਖਿਆ, ਸਰਕਾਰੀ ਅਧਿਆਪਕਾ ਦੇ ਤੌਰ 'ਤੇ ਵੀ ਕੰਮ ਕੀਤਾ ਤੇ ਪੱਤਰਕਾਰੀ ਵੀ ਉਹ ਨਿਰੰਤਰ ਕਰਦੇ ਰਹੇ। ਅੱਜ ਵੀ ਉਹ ਦਿੱਲੀ ਵਿਖੇ ਬਹੁਤ ਵਧੀਆ ਢੰਗ ਦੀ ਜ਼ਿੰਦਗੀ ਜਿਉ ਰਹੇ ਹਨ, ਹਾਲਾਂਕਿ ਬਹੁਤ ਬਜ਼ੁਰਗ ਹੋ ਚੁੱਕੇ ਹਨ। ਅਜੀਤ ਕੌਰ ਨੇ ਪਹਿਲੀ ਕਹਾਣੀ ਇੱਕ ਮੁਲਾਕਾਤ ਨਾਂ ਦੀ ਕਹਾਣੀ ਸੀ ਜੋ ਉੱਨੀ ਸੌ ਅਠਤਾਲੀ ਦੇ ਵਿੱਚ ਲਿਖੀ, ਜਦੋਂ ਅਜੇ ਉਹ ਬੀ ਏ ਕਰ ਰਹੇ ਸਨ। ਗੁਲਬਾਨੋ ਉਸ ਦਾ ਪਹਿਲਾ ਕਹਾਣੀ ਸੰਗ੍ਰਹਿ ਹੈ। ਉਸ ਵਿੱਚ ਪੇਸ਼ ਗੁਲਬਾਨੋ ਕਹਾਣੀ ਦੇ ਆਧਾਰ 'ਤੇ ਹੀ ਉਸ ਕਹਾਣੀ ਦਾ ਨਾਂ, ਕਹਾਣੀ ਸੰਗ੍ਰਹਿ ਦਾ ਨਾਮ ਗੁਲਬਾਨੋ ਰੱਖਿਆ ਗਿਆ, ਜੋ ਕਿ ਉੱਨੀ ਸੌ ਤਰੇਹਠ ਦੇ ਵਿੱਚ ਛਪਿਆ ਸੀ ਤੇ ਇਸ ਨੂੰ ਪੰਜਾਬ ਸਰਕਾਰ ਦੁਆਰਾ ਸਨਮਾਨਿਤ ਵੀ ਕੀਤਾ ਗਿਆ ਸੀ। ਇਸ ਤੋਂ ਬਾਅਦ ਉਸਦੇ ਕਈ ਹੋਰ ਕਹਾਣੀ ਸੰਗ੍ਰਹਿ ਜਿਵੇਂ ਕਿ ਬੁੱਤ ਸ਼ਿਕਨ, ਮਹਿਕ ਦੀ ਮੌਤ, ਫਾਲਤੂ ਔਰਤ, ਮੌਤ ਅਲੀ ਬਾਬੇ ਦੀ, ਸਾਵੀਆਂ ਚਿੜੀਆਂ, ਨਾ ਮਾਰੋ, ਆਪਣੇ ਆਪਣੇ ਜੰਗਲ ਆਦਿ ਵੀ ਛਪੇ।
ਅਜੀਤ ਕੌਰ ਨੇ ਨਾਵਲ ਵੀ ਲਿਖੇ, ਜਿਨ੍ਹਾਂ ਵਿੱਚ ਧੁੱਪ ਵਾਲਾ ਸ਼ਹਿਰ, ਪੋਸਟਮਾਰਟਮ ਬਹੁਤ ਪ੍ਰਸਿੱਧ ਰਹੇ। ਇਸ ਤੋਂ ਇਲਾਵਾ ਸਵੈ ਜੀਵਨੀ ਵੀ ਉਹਨਾਂ ਨੇ ਲਿਖੀ, ਜੋ ਕੂੜਾ ਕਬਾੜਾ ਦੇ ਰੂਪ ਦੇ ਵਿੱਚ ਬਹੁਤ ਪ੍ਰਸਿੱਧ ਹੋਈ, ਅਤੇ ਦੂਸਰੀ ਜੋ ਉਹਨਾਂ ਦੀ ਪ੍ਰਸਿੱਧ ਰਚਨਾ ਹੈ ਉਹ ਖਾਨਾ ਬਦੋਸ਼ ਸੀ, ਜਿਸ ਦੇ ਵਿੱਚ ਵੀ ਉਹਨਾਂ ਨੇ ਸਵੈ ਜੀਵਨੀ ਮੂਲਕ ਅੰਸ਼ ਹੀ ਉਹਨਾਂ ਦੇ ਮਿਲਦੇ ਹਨ। ਇਸ ਤੋਂ ਬਾਅਦ ਆ ਜਾਂਦਾ ਹੈ ਕਿ ਗੁਲਬਾਨੋ ਕਹਾਣੀ ਦਾ ਵਿਸ਼ਾ ਪੱਖ ਲੇਖਕਾਂ ਨੇ ਕੀ ਉਲੀਕਿਆ ਹੈ। ਇਸ ਕਹਾਣੀ ਵਿੱਚ ਕਹਾਣੀਕਾਰਾਂ ਨੇ ਸਮਾਜਿਕ ਬੰਧਨਾਂ ਅਤੇ ਧਾਰਮਿਕ ਕੱਟੜਤਾ ਦੇ ਮੱਕੜ ਜਾਲ ਵਿੱਚ ਜਕੜੀ ਹੋਈ ਅਫਗਾਨ ਔਰਤ ਗੁਲਬਾਨੋ ਦੀ ਜੀਵਨ ਸਥਿਤੀ ਨੂੰ ਬੜੇ ਹੀ ਵਿਅੰਗਾਤਮਕ ਲਹਿਜ਼ੇ ਦੇ ਵਿੱਚ ਬਿਆਨਿਆ ਹੈ, ਜੋ ਕਿ ਆਪਣੇ ਹਿੱਸੇ ਦੀ ਜ਼ਿੰਦਗੀ ਨੂੰ ਜਿਉਣ ਦੇ ਲਈ ਤਾਂ ਉਮਰ ਲੁਸ਼ਦੀ ਹੈ, ਭਾਵ ਸਹਿਕਦੀ ਹੈ। ਸਾਡੇ ਸਮਾਜ ਵਿੱਚ ਗੁਲਬਾਨੋ ਦੇ ਪਤੀ ਖੁਸ਼ਦਿਲ ਖਾਨ ਜਿਹੀ ਬਿਮਾਰ ਮਾਨਸਿਕਤਾ ਵਾਲੇ ਲੋਕ ਕਦੇ ਪਿਤਾ ਦੇ ਰੂਪ ਵਿੱਚ, ਕਦੇ ਭਰਾ ਦੇ ਰੂਪ ਵਿੱਚ, ਕਦੇ ਪਤੀ ਦੇ ਰੂਪ ਵਿੱਚ ਅਕਸਰ ਮਿਲ ਜਾਂਦੇ ਹਨ, ਜੋ ਆਪਣੀ ਝੂਠੀ ਹਉਮੈ ਖਾਤਰ ਆਪਣੀਆਂ ਹੀ ਧੀਆਂ ਭੈਣਾਂ ਦੀ ਬਲੀ ਚੜ੍ਹਾਉਣ ਤੋਂ ਗੁਰੇਜ਼ ਨਹੀਂ ਕਰਦੇ। ਔਰਤ ਦਾ ਸਮਾਜ ਵਿੱਚ ਸੁਰੱਖਿਅਤ ਹੋਣਾ ਕਿਵੇਂ ਸੰਭਵ ਹੈ, ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹੈ, ਜੇਕਰ ਉਹ ਘਰ ਵਿੱਚ ਹੀ ਸੁਰੱਖਿਅਤ ਨਹੀਂ ਹੈ। ਆਪਣਿਆਂ ਹੱਥੋਂ ਅਜਿਹੇ ਦਰਦਨਾਕ ਅੰਤ ਮਾਨਵੀ ਸਮਾਜ ਦੀ ਸੌੜੀ ਸੋਚ ਉੱਤੇ ਬਹੁਤ ਵੱਡਾ ਕਲੰਕ ਹਨ, ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹਨ। ਆਧੁਨਿਕ ਮਰਦ ਪ੍ਰਧਾਨ ਸਮਾਜ ਵਿੱਚ ਔਰਤ ਮਹਿਜ਼ ਇੱਕ ਜਿਸਮ ਹੈ ਜਿਸ ਨੂੰ ਭੋਗਿਆ ਜਾ ਸਕਦਾ ਹੈ, ਵਸਤੂਆਂ ਵਾਂਗ ਲੁਕਾ ਕੇ ਕੈਦ ਦੇ ਵਿੱਚ ਢੱਕ ਕੇ ਪਰਦੇ ਹੇਠਾਂ ਰੱਖਿਆ ਜਾ ਸਕਦਾ ਹੈ। ਔਰਤ ਦੀਆਂ ਜਿਊਣ ਥਿਊਣ ਦੀਆਂ ਖੁਆਇਸ਼ਾਂ ਜਿਹੜੀਆਂ ਨੇ ਉਹਨਾਂ ਨੂੰ ਮਧੋਲਿਆ ਜਾ ਸਕਦਾ ਹੈ। ਗੁਲਬਾਨੋ ਦੀ ਜ਼ਿੰਦਗੀ ਦਾ ਖ ਦਰਦਨਾਕ ਅੰਤ ਪਾਠਕਾਂ ਨੂੰ ਕਹਾਣੀ ਦੇ ਅੰਤ ਵਿੱਚ ਬਹੁਤ ਬੁਰੀ ਤਰ੍ਹਾਂ ਝੰਜੋੜ ਜਾਂਦਾ ਹੈ। ਇਸ ਤਰ੍ਹਾਂ ਕਹਾਣੀ ਦਾ ਮੁੱਖ ਵਿਸ਼ਾ ਗੁਲਬਾਨੋ ਦੇ ਬੰਦਸ਼ਾਂ ਭਰੇ ਜੀਵਨ ਨੂੰ ਬਿਆਨਦਿਆਂ ਹੋਇਆਂ ਖੁਸ਼ਦਿਲ ਖਾਨ, ਜੋ ਕਿ ਉਸਦਾ ਪਤੀ ਹੈ, ਜਿਹੇ ਮਰਦਾਂ ਦੀ ਸੌੜੀ ਸੋਚ ਨੂੰ ਦਰਸਾਉਂਦਾ ਹੈ। ਅਜਿਹੀ ਸੰਕੀਰਨ ਮਾਨਸਿਕਤਾ ਵਾਲੇ ਲੋਕ ਆਪਣੇ ਹਿੱਸੇ ਆਈਆਂ ਖੁਸ਼ੀਆਂ ਨੂੰ ਮਾਣਨ ਦੀ ਥਾਵੇਂ ਆਪਣੀ ਅਤੇ ਆਪਣੇ ਸੰਪਰਕ ਵਿੱਚ ਆਉਣ ਵਾਲੇ ਦੂਜਿਆਂ ਦੀ ਜ਼ਿੰਦਗੀ ਨੂੰ ਵੀ ਨਰਕ ਬਣਾ ਦਿੰਦੇ ਹਨ। ਇਸ ਕਹਾਣੀ ਵਿੱਚ ਲੇਖਕਾਂ ਨੇ ਅਫਗਾਨ ਔਰਤਾਂ ਦੀ ਖੂਬਸੂਰਤੀ, ਪਰਦਾ ਪ੍ਰਥਾ, ਅਫਗਾਨੀ ਸਮਾਜ ਦੇ ਰੀਤੀ ਰਿਵਾਜ ਜਿਨ੍ਹਾਂ ਅਧੀਨ ਔਰਤਾਂ ਨੂੰ ਪਰਦੇ ਵਿੱਚ ਰੱਖਿਆ ਜਾਂਦਾ ਹੈ, ਕਦੇ ਕਦਾਈਂ ਉਹ ਖੂਹ ਤੋਂ ਪਾਣੀ ਭਰਨ ਜਾਂ ਬਾਜ਼ਾਰੋਂ ਸੌਦਾ ਪੱਤਰਾ ਲੈਣ ਦੇ ਲਈ ਇਕੱਠੀਆਂ ਹੋ ਕੇ ਜਾਂਦੀਆਂ ਹਨ। ਇਹ ਪਲ ਉਹਨਾਂ ਦੀ ਜ਼ਿੰਦਗੀ ਦੇ ਸਭ ਤੋਂ ਖੁਸ਼ਨੁਮਾ ਪਲ ਹੁੰਦੇ ਹਨ, ਜਿਨ੍ਹਾਂ ਨੂੰ ਉਹ ਮੇਲੇ ਵਾਂਗ ਮਾਣਦੀਆਂ ਹਨ। ਪਰ ਉਸੇ ਸਮਾਜ ਵਿੱਚ ਗੁਲਬਾਨੋ ਨਾਮ ਦੀ ਅਜਿਹੀ ਔਰਤ ਵੀ ਹੈ ਜਿਸ ਦਾ ਪਤੀ ਆਪਣੀ ਪਤਨੀ ਦੀ ਖੂਬਸੂਰਤੀ ਨੂੰ ਹਮੇਸ਼ਾ ਪਰਦੇ ਵਿੱਚ ਢੱਕ ਕੇ ਰੱਖਦਾ ਹੈ। ਉਸ ਦਾ ਸਮਾਜ ਵਿੱਚ ਵਿਚਰਨਾ, ਇੱਥੋਂ ਤੱਕ ਕਿ ਔਰਤਾਂ ਨਾਲ ਵੀ ਕਿਸੇ ਤਰ੍ਹਾਂ ਦਾ ਸੰਬੰਧ ਰੱਖਣਾ ਉਸ ਨੂੰ ਮਨਜ਼ੂਰ ਨਹੀਂ ਹੈ। ਹਾਲਾਂਕਿ ਇਹ ਉੱਥੋਂ ਦੀ ਪ੍ਰਥਾ ਹੈ, ਪਰਦਾ ਪ੍ਰਥਾ, ਜੋ ਅਫਗਾਨੀ ਔਰਤਾਂ ਨੂੰ ਉਸ ਦੇ ਅੰਦਰ ਰਹਿਣਾ ਪੈਂਦਾ ਹੈ, ਪਰ ਖੁਸ਼ਦਿਲ ਖਾਨ ਜਿਹੜਾ ਹੈ ਉਸ ਦੀ ਸੌੜੀ ਸੋਚ ਸਦਕਾ ਉਹ ਇਹ ਬਾਹਰੀ ਲੋਕਾਂ ਦੇ ਸਾਹਮਣੇ ਤਾਂ ਦੂਰ ਦੀ ਗੱਲ ਹੈ, ਔਰਤਾਂ ਦੇ ਸਾਹਮਣੇ ਵੀ ਉਸਨੂੰ ਪਰਦਾ ਉਤਾਰਨ ਦੀ ਮਨਜ਼ੂਰੀ ਨਹੀਂ ਦਿੰਦਾ। ਬੰਦਸ਼ਾਂ ਵਿੱਚ ਰਹਿੰਦੀ ਉਸ ਦੀ ਬੀਵੀ ਦੇ ਸੁਹੱਪਣ ਦੀ ਝਲਕ ਜਦੋਂ ਉਸ ਘਰ ਦੁੱਧ ਪਾਉਣ ਆਉਣ ਵਾਲਾ ਚੰਦਨ ਨਾਮ ਦਾ ਜੋ ਦੋਧੀ ਹੈ, ਦੁੱਧ ਪਾਉਣ ਆਉਂਦਾ ਹੈ ਵਿਅਕਤੀ, ਉਸ ਦੀ ਇੱਕ ਝਲਕ ਜਦ ਉਸ ਦੀ ਨਜ਼ਰੀਂ ਪੈ ਜਾਂਦੀ ਹੈ, ਹਾਲਾਂਕਿ ਉਸਨੇ ਗੁਲਬਾਨੋ ਦਾ ਚਿਹਰਾ ਨਹੀਂ ਵੇਖਿਆ, ਉਸਨੇ ਉਸ ਨੂੰ ਤੁਰੀ ਜਾਂਦੀ ਹੋਈ ਨੂੰ ਉਸ ਤੱਕਿਆ ਹੈ, ਉਸਦੇ ਪੈਰਾਂ ਨੂੰ ਤੱਕਿਆ ਹੈ, ਉਸਦੇ ਹੱਥਾਂ ਨੂੰ ਤੱਕਿਆ ਹੈ ਅਤੇ ਇਸੇ ਸਦਕਾ ਹੀ ਉਸਦੇ ਰੂਪ ਦਾ ਸ਼ੁਦਾਈ ਹੋਇਆ, ਉਸਦੇ ਸੁਹੱਪਣ ਦੇ ਥਾਂ ਥਾਂ ਚਰਚੇ ਕਰਦਾ ਹੈ। ਅਤੇ ਇੱਕ ਸਹੇਲੀ ਰਾਹੀਂ ਜਦ ਇਹ ਗੱਲ ਗੁਲਬਾਨੋ ਤੱਕ ਪੁੱਜਦੀ ਹੈ ਤਾਂ ਉਹ ਵੀ ਦਰਵਾਜ਼ੇ ਦੀ ਝੀਤ ਰਾਹੀਂ ਜਦ ਚੰਦਨ ਨੂੰ ਘਰ ਆਏ ਨੂੰ ਵੇਖਦੀ ਹੈ ਤਾਂ ਉਸਦੇ ਹਿਰਦੇ ਵਿੱਚ ਵੀ ਕੋਮਲ ਭਾਵਨਾਵਾਂ ਪੈਦਾ ਹੋ ਜਾਂਦੀਆਂ ਹਨ। ਬੰਦਸ਼ਾਂ ਵਿੱਚ ਰਹਿਣ ਸਦਕਾ ਉਸਦਾ ਮੁਰਝਾਏ ਹੋਏ ਫੁੱਲ ਵਰਗਾ ਚਿਹਰਾ ਖਿੜ ਉੱਠਦਾ ਹੈ, ਪਰ ਉਸਦੇ ਚਿਹਰੇ ਦੀ ਇਹ ਰੌਣਕ ਕੋਈ ਬਹੁਤਾ ਚਿਰ ਕਾਇਮ ਨਹੀਂ ਰਹਿੰਦੀ। ਉਸਦੇ ਵਹਿਮੀ ਪਤੀ ਤੋਂ ਇਹ ਰੌਣਕ ਬਰਦਾਸ਼ਤ ਨਹੀਂ ਹੁੰਦੀ। ਉਹ ਉਸ ਨੂੰ ਮਾਰਦਾ ਕੁੱਟਦਾ ਹੋਇਆ ਛੱਤ ਤੋਂ ਹੇਠਾਂ ਸੁੱਟ ਦਿੰਦਾ ਹੈ ਅਤੇ ਦਰਦਨਾਕ ਚੀਕ ਸੁਣ ਕੇ ਲੋਕ ਉਸ ਦੁਆਲੇ ਇਕੱਠੇ ਹੋ ਜਾਂਦੇ ਹਨ। ਖੁਸ਼ਦਿਲ ਖਾਨ ਫਟਾਫਟ ਚਾਦਰ ਲਿਆ ਕੇ ਉਸਦੇ ਚਿਹਰੇ ਨੂੰ ਢੱਕ ਦਿੰਦਾ ਹੈ। ਇੱਥੇ ਇਸ ਕਹਾਣੀ ਦਾ ਅੰਤ ਹੋ ਜਾਂਦਾ ਹੈ। ਅਸਲ ਦੇ ਵਿੱਚ ਇੱਥੇ ਕਹਾਣੀ ਦੇ ਅੰਤ ਵਿੱਚ ਲੇਖਿਕਾ ਨੇ ਇਹ ਵੀ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੋ ਖੁਸ਼ਦਿਲ ਖਾਨ ਹੈ ਉਹ ਤਾਂ ਸਖਤ ਮਜਾਜ ਸੀ ਹੀ, ਪਰ ਦੂਜਾ ਜੋ ਸਮਾਜ ਦੇ ਲੋਕ ਹਨ ਉਹ ਵੀ ਖੁਸ਼ਦਿਲ ਖਾਨ ਜਿਹੇ ਲੋਕਾਂ ਦੀ ਇਸ ਅੱਤ ਦੀ ਸੋਚ ਦੇ ਉੱਤੇ ਪਹਿਰਾ ਨਹੀਂ ਲਾਉਂਦੇ, ਕਿਉਂਕਿ ਕਹਾਣੀ ਦੇ ਅੰਤ ਵਿੱਚ ਮਰੀ ਹੋਈ ਗੁਲਬਾਨੋ ਦੇ ਚਾਰ ਚੁਫੇਰੇ ਭੀੜ ਵਾਂਗ ਇਕੱਠੇ ਹੋਏ ਹੋਏ ਲੋਕ ਜਿਹੜੇ ਹਨ ਉਸ ਦੇ ਨੂੰ ਬਚਾਉਣ ਦੇ ਲਈ ਕੋਈ ਹੀਲਾ ਉਪਰਾਲਾ ਕਰਦੇ ਨਜ਼ਰ ਨਹੀਂ ਆਉਂਦੇ, ਸਿਰਫ ਤਮਾਸ਼ਬੀਨ ਵਜੋਂ ਉੱਥੇ ਇਕੱਠੇ ਹੋਏ ਹੋਏ ਹਨ। ਔਰ ਖੁਸ਼ਦਿਲ ਖਾਨ ਜਿਹੜਾ ਹੈ ਉਹ ਇਹ ਵੀ ਬਰਦਾਸ਼ਤ ਨਹੀਂ ਕਰਦਾ ਕਿ ਉਸ ਕਰ ਸਕਦਾ ਕਿ ਉਸ ਦੀ ਮਰੀ ਹੋਈ ਬੀਵੀ ਦਾ ਚਿਹਰਾ ਵੀ ਕੋਈ ਤੱਕ ਲਵੇ। ਇਸ ਲਈ ਉਸ ਦੀ ਕਹਾਣੀ ਦੇ ਅੰਤ ਦੇ ਵਿੱਚ ਭੱਜ ਕੇ ਅੰਦਰੋਂ ਚਾਦਰ ਲਿਆਉਂਦਾ ਹੈ ਅਤੇ ਜਾ ਕੇ ਉਸਦੇ ਚਿਹਰੇ ਦੇ ਉੱਤੇ ਪਾ ਕੇ ਉਸਦਾ ਚਿਹਰਾ ਢੱਕ ਦਿੰਦਾ ਹੈ। ਇਸ ਕਹਾਣੀ ਦਾ ਪਲਾਟ ਜਾਂ ਗੋਂਦ ਜੋ ਹੈ, ਕਿਉਂਕਿ ਪਲਾਟ ਜਾਂ ਗੋਂਦ ਕਿਸੇ ਵੀ ਕਹਾਣੀ ਦੀ ਵਿੱਚ ਅਹਿਮ ਕੜੀ ਹੁੰਦਾ ਹੈ, ਰਚਨਾ ਦੀ ਜਿੰਦ ਜਾਨ ਹੁੰਦਾ ਹੈ। ਛੋਟੇ ਜਿਹੇ ਆਕਾਰ ਵਾਲੀ ਇਹ ਕਹਾਣੀ ਬੇਹੱਦ ਪ੍ਰਭਾਵਸ਼ਾਲੀ ਹੈ। ਇਸ ਕਹਾਣੀ ਦਾ ਪਲਾਟ ਜੋ ਹੈ ਬੇਹੱਦ ਸੁਚੱਜਾ ਹੈ, ਬੜਾ ਪੀਡਾ ਅਤੇ ਗੁੰਦਵਾ ਹੈ, ਇਕਹਿਰੀ ਬਣਤਰ ਵਾਲਾ ਹੈ ਅਤੇ ਨਾਲ ਹੀ ਰਸ ਭਰਪੂਰ ਹੈ। ਕਹਾਣੀਕਾਰਾ ਅਜੀਤ ਕੌਰ ਨੇ ਪਲਾਟ ਦੀਆਂ ਘਟਨਾਵਾਂ ਨੂੰ ਇੰਨੇ ਸਲੀਕੇ ਨਾਲ ਵਿਉਂਤਿਆ ਹੈ ਕਿ ਸਮਾਜ ਅਤੇ ਮਨੁੱਖ ਦੇ ਸੰਬੰਧ, ਤੀਵੀਂ ਮਰਦ ਦੇ ਰਿਸ਼ਤੇ, ਦਿਮਾਗੀ ਤਣਾਅ, ਔਰਤ ਦੇ ਦੱਬੇ ਕੁਚਲੇ ਜਜ਼ਬੇ ਅਤੇ ਭਖਦੇ ਅਹਿਸਾਸਾਂ ਨੂੰ ਜ਼ੁਬਾਨ ਮਿਲੀ ਹੈ ਇਸ ਕਹਾਣੀ ਦੇ ਅੰਦਰ। ਕਹਾਣੀ ਦੇ ਪਲਾਟ ਵਿੱਚ ਗਾਰਡ ਖੁਸ਼ਦਿਲ ਖਾਨ, ਜੋ ਕਿ ਗਾਰਡ ਦੀ ਨੌਕਰੀ ਕਰਦਾ ਹੈ, ਆਪਣੀ ਖੂਬਸੂਰਤ ਬੀਵੀ ਗੁਲਬਾਨੋ ਉੱਤੇ ਬੰਦਸ਼ਾਂ ਲਾਉਂਦਾ ਉਸ ਨੂੰ ਹਮੇਸ਼ਾ ਪਰਦੇ ਵਿੱਚ ਰੱਖਦਾ, ਕਿਸੇ ਵੀ ਤਰ੍ਹਾਂ ਦੇ ਸਮਾਜਿਕ ਕਾਰਜਾਂ ਵਿੱਚ ਉਸ ਦੀ ਸ਼ਮੂਲੀਅਤ ਦੀ ਮਨਾਹੀ ਕਰਦਾ ਹੈ। ਇੱਥੋਂ ਤੱਕ ਕਿ ਔਰਤਾਂ ਨਾਲ ਵੀ ਕਿਸੇ ਤਰ੍ਹਾਂ ਦਾ ਸੰਬੰਧ ਰੱਖੇ ਜਾਣ ਤੋਂ ਉਸ ਦਾ ਵਰਜਣਾ, ਘਰ ਵਿੱਚ ਦੁੱਧ ਪਾਉਣ ਆਏ ਚੰਦਨ ਦੀ ਨਜ਼ਰ ਗੁਲਬਾਨੋ ਦੀ ਖੂਬਸੂਰਤੀ ਉੱਤੇ ਪੈ ਜਾਣਾ, ਇਹ ਘਟਨਾਵਾਂ ਹਨ ਜੋ ਇੱਕ ਲੜੀ ਵਾਂਗ ਚੱਲ ਰਹੀਆਂ ਹਨ। ਚੰਦਨ ਦਾ ਮਨ ਹੀ ਮਨ ਉਸਦੇ ਸੁਹੱਪਣ ਦਾ ਜਾਂ ਗੁਲਬਾਨੋ ਦਾ ਮੁਰੀਦ ਹੋ ਜਾਣਾ, ਚੰਦਨ ਦੀ ਦੀਵਾਨਗੀ ਬਾਰੇ ਗੁਲਬਾਨੋ ਨੂੰ ਜਦ ਆਪਣੀ ਸਹੇਲੀ ਤੋਂ ਪਤਾ ਲੱਗਦਾ ਹੈ, ਗੁਲਬਾਨੋ ਦੁਆਰਾ ਚੰਦਨ ਨੂੰ ਝੀਤ ਵਿੱਚੋਂ ਵੇਖਣਾ, ਉਸਦੇ ਹਿਰਦੇ ਵਿੱਚ ਚੰਦਨ ਪ੍ਰਤੀ ਪ੍ਰੇਮ ਭਾਵ ਦੀ ਕਰੂੰਬਲ ਫੁੱਟਣਾ, ਘਰ ਦੀਆਂ ਕੰਧਾਂ ਵਿੱਚ ਕੈਦ ਰਹਿਣ ਦੇ ਬਾਵਜੂਦ ਵੀ ਗੁਲਬਾਨੋ ਨੂੰ ਸਾਰੀ ਹਯਾਤੀ ਦਾ ਚੰਗਾ ਚੰਗਾ ਲੱਗਣਾ, ਗੁਲਬਾਨੋ ਦਾ ਘਰ ਵਿੱਚ ਖੁਸ਼-ਖੁਸ਼ ਰਹਿੰਦੇ ਹੋਏ ਗੁਣਗੁਣਾਉਂਦੇ ਰਹਿਣਾ, ਖੁਸ਼ਦਿਲ ਖਾਨ ਨੂੰ ਚੰਦਨ ਦੁਆਰਾ ਗੁਲਬਾਨੋ ਦੇ ਸੁਹੱਪਣ ਬਾਰੇ ਕੀਤੀਆਂ ਚਰਚਾਵਾਂ ਦਾ ਪਤਾ ਲੱਗਣਾ, ਭਰੇ ਪੀਤੇ ਖੁਸ਼ਦਿਲ ਖਾਨ ਦਾ ਘਰ ਆ ਕੇ ਘਰੇਲੂ ਕੰਮਾਂ ਕਾਰਾਂ ਦੇ ਵਿੱਚ ਰੁੱਝੀ ਗੁਣਗੁਣਾਉਂਦੀ ਹੋਈ ਗੁਲਬਾਨੋ ਨੂੰ ਘਸੀਟਦਿਆਂ ਹੋਇਆਂ ਛੱਤ 'ਤੇ ਲੈ ਜਾ ਕੇ ਗਲੀ ਵਿੱਚ ਧੱਕਾ ਦੇਣਾ, ਗੁਲਬਾਨੋ ਦੀ ਦਰਦਨਾਕ ਚੀਕ ਸੁਣ ਕੇ ਲੋਕਾਂ ਦਾ ਇਕੱਠਾ ਹੋ ਜਾਣਾ, ਲੋਕਾਂ ਦੇ ਹਜੂਮ ਦੇ ਵਿੱਚ ਨੰਗੇ ਮੂੰਹ ਪਈ ਗੁਲਬਾਨੋ ਨੂੰ ਤੱਕ ਕੇ ਖੁਸ਼ਦਿਲ ਖਾਨ ਦਾ ਭੱਜ ਕੇ ਛੱਤ ਤੋਂ ਹੇਠਾਂ ਆਉਣਾ, ਅੰਦਰੋਂ ਚਾਦਰ ਲਿਆ ਕੇ ਉਸਦੇ ਮੂੰਹ ਨੂੰ ਢੱਕ ਦੇਣਾ ਆਦਿ। ਇਹ ਘਟਨਾਵਾਂ ਜਿਹੜੀਆਂ ਹਨ ਸ਼ੁਰੂ ਤੋਂ ਲੈ ਕੇ ਅੰਤ ਤੱਕ ਲੜੀ ਦੇ ਵਿੱਚ ਬੱਝੀਆਂ ਹੋਈਆਂ, ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਇੱਕੋ ਸਾਹੇ ਪੜ੍ਹਦਾ ਹੋਇਆ ਪਾਠਕ ਕਹਾਣੀ ਦੇ ਦਰਦਨਾਕ ਅੰਤ ਉੱਤੇ ਹਉਕਾ ਭਰ ਕੇ ਰਹਿ ਜਾਂਦਾ ਹੈ। ਭਾਵ ਇਹ ਕਹਾਣੀ ਜੋ ਹੈ ਇਹ ਪਾਠਕ ਨੂੰ ਇੱਕੋ ਸਿਟਿੰਗ ਦੇ ਵਿੱਚ, ਇੱਕੋ ਹੀ ਬੈਠਕ ਦੇ ਵਿੱਚ ਪਾਠਕ ਉਸ ਕਹਾਣੀ ਨੂੰ ਪੜ੍ਹ ਜਾਂਦਾ ਹੈ, ਉਸ ਕਹਾਣੀ ਦੇ ਵਿੱਚ ਖੁੱਭਿਆ ਹੋਇਆ, ਅਤੇ ਅੰਤ ਦੇ ਵਿੱਚ ਉਹ ਬਿਲਕੁਲ ਗਮਗੀਨ ਸਥਿਤੀ ਦੇ ਵਿੱਚ ਪੁੱਜ ਜਾਂਦਾ ਹੈ। ਇਸ ਤਰ੍ਹਾਂ ਕਹਾਣੀ ਨੂੰ ਪਾਠਕ ਦਾ ਇੱਕੋ ਸਾਹੇ ਪੜ੍ਹਨਾ ਕਹਾਣੀਕਾਰਾ ਦੀ ਕਹਾਣੀ ਕਲਾ ਦਾ ਦੀ ਖੂਬਸੂਰਤੀ ਦਾ ਪ੍ਰਮਾਣ ਹੈ। ਇਸ ਤੋਂ ਬਾਅਦ ਆ ਜਾਂਦਾ ਹੈ, ਸੋ ਇਸ ਢੰਗ ਦੇ ਨਾਲ ਅਸੀਂ ਇਸ ਪਲਾਟ ਨੂੰ ਜੋ ਹੈ, ਗੁਲਬਾਨੋ ਕਹਾਣੀ ਦਾ ਪਲਾਟ ਜੋ ਹੈ, ਇਸ ਨੂੰ ਸਫਲ ਪਲਾਟ ਦਾ ਦਰਜਾ ਦੇ ਸਕਦੇ ਹਾਂ। ਇਸ ਤੋਂ ਅੱਗੇ ਆ ਜਾਂਦਾ ਹੈ ਬੋਲੀ ਸ਼ੈਲੀ ਅਤੇ ਵਾਰਤਾਲਾਪ। ਅਜੀਤ ਕੌਰ ਆਪਣੀਆਂ ਕਹਾਣੀਆਂ ਦੀ ਉਸਾਰੀ ਲਈ ਕੇਂਦਰੀ ਪੰਜਾਬੀ ਭਾਸ਼ਾ ਦੀ ਵਰਤੋਂ ਕਰਦੀ ਹੈ। ਇਸ ਕਹਾਣੀ ਨੂੰ ਲੇਖਿਕਾ ਨੇ ਬਿਆਨੀਆ ਢੰਗ ਦੇ ਨਾਲ ਨਿੱਕੇ ਨਿੱਕੇ ਵਾਕਾਂ ਵਿੱਚ ਨਿੱਕੇ ਨਿੱਕੇ ਪੈਰਿਆਂ ਦੇ ਬੜੀ ਸਰਲ ਅਤੇ ਸੰਖੇਪ ਭਾਸ਼ਾਈ ਕੌਸ਼ਲਤਾ ਦੇ ਨਾਲ ਬਿਆਨ ਕੀਤਾ ਹੈ। ਕਹਾਣੀ ਦੀ ਬੋਲੀ ਠੇਠ ਮੁਹਾਵਰੇਦਾਰ ਅਤੇ ਸ਼ਬਦਾਵਲੀ ਅਲੰਕਾਰਾਂ ਨਾਲ ਸ਼ਿੰਗਾਰੀ ਹੋਈ ਹੈ। ਅਲੰਕ੍ਰਿਤ ਸ਼ਬਦਾਵਲੀ ਦੇ ਨਮੂਨੇ ਦਿੱਤੇ ਗਏ ਹਨ ਕੁਝ, ਜਿਵੇਂ ਸਰ੍ਹੋਂ ਦੀਆਂ ਗੰਦਲਾਂ ਜਿਹਾ ਲੰਮਾ ਸਰੀਰ ਹੈ ਗੁਲਬਾਨੋ ਦਾ, ਕੱਚੇ ਦੁੱਧ ਵਰਗਾ ਚਿੱਟਾ ਰੰਗ, ਹੁਸਨ ਪਰੀਆਂ ਦੀ ਬਾਤ ਵਰਗਾ। ਉਸਦਾ ਸੁਹੱਪਣ ਜੋ ਹੈ, ਜਿਸ ਤਰ੍ਹਾਂ ਬਾਤਾਂ ਦੇ ਵਿੱਚ ਪਰੀਆਂ ਦੇ ਸੁਹੱਪਣ ਨੂੰ ਬਿਆਨ ਕੀਤਾ ਜਾਂਦਾ ਹੈ, ਠੀਕ ਉਸੇ ਤਰ੍ਹਾਂ ਦਾ। ਕੰਧਾਂ ਦੇ ਤਪਦੇ ਕੰਧਾਂ ਦੇ ਤਪਦੇ ਤੰਦੂਰ ਵਿੱਚ ਗੁਲਬਾਨੋ ਦੀ ਜਿੰਦ ਮਣਛਿਟੀ ਵਾਂਗ ਸੜਦੀ, ਯਾਨੀ ਕਿ ਉਸ ਦੀਆਂ ਘਰ ਰੂਪੀ ਕੰਧਾਂ ਦੇ ਵਿੱਚ ਕੈਦ ਹੋ ਜਾਣਾ, ਉਸ ਦੀ ਜਾਨ ਜਿਹੜੀ ਹੈ ਉਸ ਕੈਦ ਦੇ ਵਿੱਚ ਇਸ ਤਰ੍ਹਾਂ ਤੜਫਦੀ ਹੈ ਉਸ ਦੀ ਜਿੰਦ ਜਿਵੇਂ ਚੁੱਲ੍ਹੇ ਦੇ ਵਿੱਚ ਮਣਛਿਟੀ ਸੜਦੀ ਹੈ। ਕਹਾਣੀ ਬਿਆਨੀਆ ਢੰਗ ਦੇ ਨਾਲ ਉਸਾਰੀ ਗਈ ਹੋਣ ਸਦਕਾ ਵਾਰਤਾਲਾਪ ਦੀ ਕਹਾਣੀ ਦੇ ਵਿੱਚ ਘਾਟ ਹੈ। ਸਮੁੱਚੀ ਕਹਾਣੀ ਵਿੱਚ ਇੱਕੋ ਇੱਕ ਡਾਇਲੋਗ ਆਉਂਦਾ ਹੈ, ਜਦ ਖੁਸ਼ਦਿਲ ਖਾਨ ਦਾ ਦੋਸਤ ਗੁਲ ਖੁਸ਼ਦਿਲ ਖਾਨ ਨੂੰ ਗੁਲਬਾਨੋ ਨੂੰ ਵੀ ਉਹਨਾਂ ਔਰਤਾਂ ਦੇ ਨਾਲ ਭੇਜਣ ਸੰਬੰਧੀ ਤਾਕੀਦ ਕਰਦਾ ਹੈ, ਤਾਂ ਉਹ ਕੀ ਕਹਿੰਦਾ ਹੈ ਕਿ ਗਊਆਂ ਮਹੀਆਂ ਨੂੰ ਵੀ ਵੱਗ ਨਾਲ ਨਹਾਉਣ ਪਾਣੀ ਪੀਣ ਭੇਜਣਾ ਹੀ ਪੈਂਦਾ ਹੈ। ਭਾਵ ਇੱਥੇ ਮਰਦ ਪ੍ਰਧਾਨ ਸਮਾਜ ਦੇ ਵਿੱਚ ਮਰਦ ਦੀ ਔਰਤ ਦੇ ਪ੍ਰਤੀ ਜੋ ਮਾਨਸਿਕਤਾ ਹੈ, ਜੋ ਸੋਚ ਹੈ, ਉਸ ਦਾ ਪ੍ਰਗਟਾਵਾ ਹੁੰਦਾ ਹੈ ਕਿ ਇੱਕ ਔਰਤ ਦੀ ਤੁਲਨਾ ਜਿਹੜੀ ਹੈ ਪਸ਼ੂਆਂ ਦੇ ਨਾਲ, ਗਊਆਂ ਮਈਆਂ ਦੇ ਨਾਲ, ਮਈਆਂ ਭਾਵ ਮੱਝਾਂ ਦੇ ਨਾਲ ਕੀਤੀ ਗਈ ਹੈ। ਕਹਾਣੀਕਾਰਾਂ ਨੇ ਇਸ ਇੱਕੋ ਇੱਕ ਡਾਇਲੋਗ ਰਾਹੀਂ ਵੇਲੇ ਦੇ ਸਮਾਜ ਦੀ ਸੋਚ ਅਤੇ ਔਰਤਾਂ ਪ੍ਰਤੀ ਨਜ਼ਰੀਏ ਨੂੰ ਬੜੀ ਕਲਾ ਕੌਸ਼ਲਤਾ ਦੇ ਨਾਲ ਬਿਆਨ ਕਰ ਦਿੱਤਾ ਹੈ। ਕਹਾਣੀ ਦਾ ਉਦੇਸ਼ ਕੀ ਹੈ? ਗੁਲਬਾਨੋ ਕਹਾਣੀ ਵਿੱਚ ਲੇਖਕਾ ਦਾ ਮੁੱਖ ਉਦੇਸ਼ ਜਗੀਰੂ ਪ੍ਰਬੰਧ ਵਾਲੇ ਸਮਾਜ ਵਿੱਚ ਔਰਤ ਦੇ ਜੀਵਨ ਦੁਖਾਂਤ ਨੂੰ ਪੇਸ਼ ਕਰਨਾ ਹੈ। ਚੰਗੀ ਸੋਚ ਵਾਲੇ ਹਮਸਫਰ ਦੀ ਮੌਜੂਦਗੀ ਜ਼ਿੰਦਗੀ ਨੂੰ ਜਿਊਣ ਜੋਗਿਆਂ ਬਣਾ ਦਿੰਦੀ ਹੈ। ਦੂਜੇ ਪਾਸੇ ਖੁਸ਼ਦਿਲ ਖਾਨ ਜਿਹੀ ਛੋਟੀ ਸੋਚ ਵਾਲੇ ਇਨਸਾਨ ਨਾਲ ਜ਼ਿੰਦਗੀ ਜਿਊਣਾ ਨਰਕ ਦੇ ਤੁੱਲ ਹੋ ਜਾਂਦਾ ਹੈ ਔਰਤ ਲਈ। ਇਸ ਕਹਾਣੀ ਵਿੱਚ ਕੇਂਦਰ ਦੇ ਕੇਂਦਰ ਵਿੱਚ ਸੁਤੰਤਰਤਾ ਦੀ ਤਾਂਘ ਲੁਕੀ ਹੋਈ ਹੈ ਕਿ ਕਿਵੇਂ ਅਫਗਾਨ ਔਰਤਾਂ ਜਿਹੜੀਆਂ ਸਨ ਉਹ ਬੁਰਕਿਆਂ ਦੀ ਕੈਦ ਵਿੱਚ ਰਹਿੰਦੀਆਂ ਹਨ, ਪਰ ਜਦੋਂ ਕਿਤੇ ਉਹਨਾਂ ਨੂੰ ਮੌਕਾ ਮਿਲਦਾ ਤਾਂ ਉਹ ਬੁਰਕਿਆਂ ਨੂੰ ਪਿਛਾਂਹ ਸੁੱਟ ਕੇ, ਭਾਵ ਜਦੋਂ ਇਕੱਠੀਆਂ ਹੋ ਕੇ ਸੌਦਾ ਪੱਤਾ ਲੈਣ ਸ਼ਹਿਰ ਨੂੰ ਜਾਂਦੀਆਂ ਹਨ ਅਤੇ ਜਦੋਂ ਉਹ ਪਿੰਡੋਂ ਬਾਹਰ ਆ ਜਾਂਦੀਆਂ ਤਾਂ ਝੱਟ ਜਦੋਂ ਕੋਈ ਵੇਖਦਾ ਨਾ ਹੁੰਦਾ ਆਪਣੇ ਬੁਰਕੇ ਚੁੱਕ ਕੇ ਪਿਛਾਂਹ ਸੁੱਟ ਦਿੰਦੀਆਂ ਅਤੇ ਰਲ ਮਿਲ ਕੇ ਸਾਰੀਆਂ ਢੋਲ ਦੀ ਤਾਲ 'ਤੇ ਨੱਚਦੀਆਂ ਹੋਈਆਂ ਆਜ਼ਾਦੀ ਦਾ ਜਸ਼ਨ ਮਨਾਉਂਦੀਆਂ। ਅਫਗਾਨੀ ਔਰਤਾਂ ਦੀ ਖੂਬਸੂਰਤੀ ਅਤੇ ਉਹਨਾਂ ਦੀ ਮਨੋਸਥਿਤੀ ਨੂੰ ਵੀ ਬਿਆਨ ਕੀਤਾ ਗਿਆ ਹੈ। ਜ਼ਰੂਰਤ ਤੋਂ ਜ਼ਿਆਦਾ ਸਖਤੀ ਜਾਂ ਅੱਤ ਜੋ ਹੈ ਉਹ ਹਮੇਸ਼ਾ ਖਤਰਨਾਕ ਸਿੱਟੇ ਉਪਜਾਉਂਦੀ ਹੈ, ਇਹ ਵੀ ਇਸ ਕਹਾਣੀ ਦਾ ਉਦੇਸ਼ ਹੈ। ਵਿਆਹੁਤਾ ਜੀਵਨ ਆਪਸੀ ਪਿਆਰ ਅਤੇ ਸਤਿਕਾਰ ਦੀ ਨੀਂਹ ਉੱਤੇ ਟਿਕਿਆ ਰਹਿ ਸਕਦਾ ਹੈ। ਖੁਸ਼ਦਿਲ ਖਾਨ ਗੁਲਬਾਨੋ ਦਾ ਪਤੀ ਹੋ ਕੇ ਵੀ ਉਸਦੇ ਦਿਲ ਵਿੱਚ ਜਗ੍ਹਾ ਨਹੀਂ ਬਣਾ ਸਕਿਆ। ਮਾਨਸਿਕ ਅਤੇ ਸਰੀਰਕ ਗੁਲਾਮੀ ਭੋਗ ਰਹੀ ਗੁਲਬਾਨੋ ਦਾ ਗੁਲ ਗੁਣਗੁਣਾਉਣਾ ਵੀ ਉਸਨੂੰ ਕੁਫਰ ਜਾਪਦਾ ਹੈ। ਕੁਫਰ ਤੋਂ ਭਾਵ ਹੈ ਪਾਪ ਲੱਗਦਾ ਹੈ। ਪਿਆਰ ਜ਼ਿੰਦਗੀ ਦਾ ਆਧਾਰ ਅਤੇ ਰੂਹ ਦੀ ਖੁਰਾਕ ਹੈ। ਚੰਦਨ ਗੁਲਬਾਨੋ ਤੋਂ ਦੂਰ ਹੋ ਕੇ ਵੀ ਉਸਦੇ ਦਿਲ ਵਿੱਚ ਵਸ ਜਾਂਦਾ ਹੈ। ਉਸਦੇ ਦਾ ਮੁਰਝਾਇਆ ਹੋਇਆ ਚਿਹਰਾ ਟਹਿਕ ਉੱਠਦਾ ਹੈ। ਗੁਲਬਾਨੋ ਦੀ ਇੱਕ ਝਲਕ ਚੰਨਣ ਨੂੰ ਬਾਦਸ਼ਾਹ ਬਣਾ ਦਿੰਦੀ ਹੈ, ਉਸ ਦੀ ਰੂਹ ਦਾ ਰੱਜ ਹੋ ਜਾਂਦਾ ਹੈ।
ਇਹ ਸਾਰੀਆਂ ਸਾਰੇ ਜੋ ਉਦੇਸ਼ ਹਨ ਕਹਾਣੀਕਾਰਾਂ ਦੇ ਇਸ ਕਹਾਣੀ ਨੂੰ ਲਿਖਣ ਪਿੱਛੇ, ਕਿ ਉਸ ਵੇਲੇ ਦੇ ਸਮਾਜ ਦੇ ਵਿੱਚ ਹੀ ਨਹੀਂ ਸਗੋਂ ਅਜੋਕੇ ਸਮਾਜ ਦੇ ਵਿੱਚ ਵੀ ਜੇਕਰ ਕਿਸੇ ਔਰਤ ਨੂੰ ਜ਼ਰੂਰਤ ਤੋਂ ਜ਼ਿਆਦਾ ਦਬਾ ਕੇ ਰੱਖਿਆ ਜਾਏਗਾ ਤਾਂ ਸਿੱਟੇ ਜਿਹੜੇ ਨੇ ਉਹ ਫਿਰ ਕੋਈ ਜ਼ਿਆਦਾ ਸੁਖਾਵੇਂ ਨਹੀਂ ਹੋਣਗੇ। ਜਿਸ ਤਰ੍ਹਾਂ ਗੁਬਾਰਾ ਜਿਹੜਾ ਹੈ, ਜੇਕਰ ਉਸਨੂੰ ਜ਼ਰੂਰਤ ਤੋਂ ਜ਼ਿਆਦਾ ਫੁਲਾਇਆ ਜਾਵੇ ਤਾਂ ਉਹ ਪਾਟ ਜਾਂਦਾ ਹੈ। ਠੀਕ ਇਸੇ ਤਰ੍ਹਾਂ ਦੀ ਸਥਿਤੀ ਜਿਹੜੀ ਹੈ ਉਹ ਮਨੁੱਖ ਦੀ ਹੈ ਔਰ ਮਨੁੱਖ ਹਮੇਸ਼ਾ ਜੋ ਹੈ ਉਹ ਪਿਆਰ ਦਾ ਭੁੱਖਾ ਹੁੰਦਾ ਹੈ, ਸਤਿਕਾਰ ਦਾ ਭੁੱਖਾ ਹੁੰਦਾ ਹੈ। ਜੇਕਰ ਜ਼ਿੰਦਗੀ ਦੇ ਵਿੱਚ ਪਿਆਰ ਜਾਂ ਸਤਿਕਾਰ ਦੀ ਕਮੀ ਹੈ ਤਾਂ ਉਹ ਪਿਆਰ ਜਾਂ ਸਤਿਕਾਰ ਜਿਹੜਾ ਹੈ ਉਸਨੂੰ ਜੇਕਰ ਘਰੋਂ ਨਹੀਂ ਮਿਲ ਰਿਹਾ ਤਾਂ ਉਹ ਬਾਹਰੋਂ ਜਿੱਥੋਂ ਵੀ ਉਸਨੂੰ ਮਿਲੇਗਾ ਅਤੇ ਉਸਦਾ ਉਸ ਪਾਸੇ ਉਲਾਰੂ ਹੋ ਜਾਣਾ ਕੁਦਰਤੀ ਗੱਲ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਪਾਤਰ ਉਸਾਰੀ। ਗੁਲਬਾਨੋ ਇੱਕ ਪਾਤਰ ਪ੍ਰਧਾਨ ਕਹਾਣੀ ਹੈ ਜਿਸ ਵਿੱਚ ਮੁੱਖ ਰੂਪ ਵਿੱਚ ਤਿੰਨ ਪਾਤਰ ਹਨ। ਖੁਸ਼ਦਿਲ ਖਾਨ ਹੈ, ਗੁਲਬਾਨੋ ਹੈ ਅਤੇ ਚੰਨਣ। ਇਸ ਤੋਂ ਇਲਾਵਾ ਪਿੰਡ ਦੀਆਂ ਤਰੀਮਤਾਂ ਜਿਹੜੀਆਂ ਹਨ ਇਕੱਠੀਆਂ ਹੋ ਕੇ ਉਹਨਾਂ ਦੇ ਘਰ ਆਉਂਦੀਆਂ ਹਨ, ਨੱਚਦੀਆਂ ਟੱਪਦੀਆਂ ਹਨ। ਸਹੇਲੀ ਹੈ ਚੰਦੋ ਇਸ ਦੀ ਗੁਲਬਾਨੋ ਦੀ, ਅਤੇ ਜੋ ਖੁਸ਼ਦਿਲ ਖਾਨ ਦਾ ਇੱਕ ਦੋਸਤ ਵੀ ਹੈ ਜੋ ਕਿ ਗੁਲਬਾਨੋ ਨੂੰ ਸੇ ਆਪਣੀਆਂ ਉਹਨਾਂ ਔਰਤਾਂ ਦੇ ਨਾਲ ਭੇਜਣ ਬਾਰੇ ਜੋ ਖੁਸ਼ਦਿਲ ਖਾਨ ਹੈ ਉਸ ਨੂੰ ਸਮਝਾਉਂਦਾ ਹੈ। ਇਹ ਗੱਲ ਵੱਖਰੀ ਕਿ ਖੁਸ਼ਦਿਲ ਖਾਨ ਦੀ ਸਿਹਤ ਉੱਤੇ ਉਸ ਦੀ ਗੱਲ ਦਾ ਕੋਈ ਅਸਰ ਨਹੀਂ ਹੁੰਦਾ। ਇਹ ਸਾਰੇ ਜਿਹੜੇ ਹਨ ਇਹ ਗੌਣ ਪਾਤਰ ਹਨ, ਭਾਵੇਂ ਇਹਨਾਂ ਪਾਤਰਾਂ ਦੀ ਅਹਿਮੀਅਤ ਘੱਟ ਹੈ, ਪਰ ਇਸ ਕਹਾਣੀ ਨੂੰ ਉਸਾਰਨ ਦੇ ਵਿੱਚ ਇਹਨਾਂ ਪਾਤਰਾਂ ਦਾ ਯੋਗਦਾਨ ਤਾਂ ਹੈ। ਜੋ ਮੁੱਖ ਪਾਤਰ ਹੈ ਗੁਲਬਾਨੋ, ਇਸ ਕਹਾਣੀ ਦੀ ਮੁੱਖ ਪਾਤਰ ਹੈ। ਬੇਹੱਦ ਖੂਬਸੂਰਤ ਹੋਣ ਦੇ ਨਾਲ ਨਾਲ ਖੂਬਸੂਰਤ ਵੀ ਹੈ, ਖੂਬਸੀਰਤ ਵੀ ਹੈ, ਭਾਵ ਸੁਭਾਅ ਦੀ ਵੀ ਚੰਗੀ ਹੈ, ਦਿੱਖ ਦੀ ਵੀ ਚੰਗੀ ਹੈ, ਸਬਰ ਸੰਤੋਖ ਦੀ ਮੂਰਤ ਹੈ। ਨਾ ਚਾਹੁੰਦਿਆਂ ਹੋਇਆਂ ਵੀ ਆਪਣੇ ਪਤੀ ਦੀਆਂ ਵਧੀਕੀਆਂ ਨੂੰ ਉਹ ਨਿਰੰਤਰ ਸਹਿਣ ਕਰਦੀ ਆਈ ਹੈ। ਗੁਲਬਾਨੋ ਪਿਆਰ ਭਰੇ ਦਿਲ ਵਾਲੀ ਅਤੇ ਸੁਰੀਲੇ ਗਲੇ ਦੀ ਮਲਿਕਾ ਵੀ ਹੈ। ਦੂਜੇ ਪਾਸੇ ਖੁਸ਼ਦਿਲ ਖਾਨ ਜੋ ਹੈ ਬੇਹੱਦ ਸੰਕੀਰਨ ਵਿਚਾਰਾਂ ਵਾਲਾ, ਸਨਕੀ, ਵਹਿਮੀ, ਵਹਿਸ਼ੀ, ਗੁੱਸੇਖੋਰ, ਗੱਲ-ਗੱਲ 'ਤੇ ਚਿੜਨ ਵਾਲਾ, ਦੂਸਰੇ ਦੇ ਪ੍ਰਤੀ ਈਰਖਾ ਦੇ ਭਾਵ ਰੱਖਣ ਵਾਲਾ, ਹਰ ਵਕਤ ਸੜਿਆ ਭੁੱਜਿਆ ਰਹਿਣ ਵਾਲਾ। ਕਹਾਣੀਕਾਰਾਂ ਦੇ ਸ਼ਬਦਾਂ ਦੇ ਵਿੱਚ ਉਸ ਉਹ ਜੋ ਹੈ ਲਾਵੇ ਦੇ ਪੱਥਰ ਵਾਂਗ ਸੜ ਸੜ ਕੇ ਖਿੰਗਰ ਹੋ ਚੁੱਕਿਆ ਸੀ। ਖੁਸ਼ਦਿਲ ਖਾਨ ਆਪਣੀ ਖੂਬਸੂਰਤ ਪਤਨੀ ਗੁਲਬਾਨੋ ਦੇ ਹੁਸਨ ਦਾ ਕਦਰਦਾਨ ਹੋਣ ਦੀ ਥਾਵੇਂ, ਆਪਣੀ ਜ਼ਿੰਦਗੀ ਦੇ ਵਿੱਚ ਉਸ ਨੂੰ ਬਰਾਬਰ ਦਾ ਦਰਜਾ ਦੇਣ ਦੀ ਥਾਵੇਂ, ਕੱਟੜਵਾਦੀ ਹੋਣ ਸਦਕਾ ਹਮੇਸ਼ਾ ਉਸ ਨੂੰ ਕੈਦੀਆਂ ਵਾਂਗ ਪਰਦੇ ਵਿੱਚ ਢੱਕ ਕੇ ਜਾਂ ਕੈਦੀਆਂ ਵਾਂਗ ਯਾਨੀ ਕਿ ਡੱਕ ਕੇ ਅਤੇ ਪਰਦੇ ਵਿੱਚ ਢੱਕ ਕੇ ਰੱਖਦਾ ਹੈ ਅਤੇ ਉਸ ਆਪਣੇ ਨਾਮ ਦੇ ਬਿਲਕੁਲ ਉਲਟ ਹੈ ਉਸਦਾ ਸੁਭਾਅ। ਨਾਮ ਉਸਦਾ ਹੈ ਖੁਸ਼ਦਿਲ ਖਾਨ, ਪਰ ਉਸਦਾ ਸੁਭਾਅ ਕੀ ਹੈ? ਬਿਲਕੁਲ ਸੜਿਆ ਭੁੱਜਿਆ ਹੈ।
ਇਸ ਤੋਂ ਬਾਅਦ ਤੀਸਰਾ ਪਾਤਰ ਆ ਜਾਂਦਾ ਹੈ ਚੰਨਣ। ਇਸ ਕਹਾਣੀ ਵਿੱਚ ਚੰਨਣ ਇੱਕ ਅਜਿਹਾ ਪਾਤਰ ਹੈ ਜਿਸ ਦਾ ਪ੍ਰਵੇਸ਼ ਕਹਾਣੀ ਦੇ ਮੱਧ ਵਿੱਚ ਹੁੰਦਾ ਹੈ, ਜੋ ਗੁਲਬਾਨੋ ਦੀ ਉਦਾਸ ਜ਼ਿੰਦਗੀ ਵਿੱਚ ਖੇੜਾ ਬਖੇਰਦਾ ਹੈ। ਉਸ ਦੇ ਆਗਮਨ ਦੇ ਨਾਲ ਕਹਾਣੀ ਸਿਖਰ ਵੱਲ ਵੱਧਦੀ ਹੋਈ ਪਾਠਕਾਂ ਦੇ ਅੰਦਰ ਉਤਸੁਕਤਾ ਪੈਦਾ ਕਰਦੀ ਹੈ। ਇਸ ਕਹਾਣੀ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਇਸ ਕਹਾਣੀ ਦੇ ਪਾਤਰਾਂ ਦੇ ਨਾਂ ਜਿਹੜੇ ਹਨ ਇਹ ਚਿੰਨ੍ਹਾਤਮਕ ਹਨ, ਯਾਨੀ ਕਿ ਪ੍ਰਤੀਕਮਈ ਹਨ। ਜਿਵੇਂ ਗੁਲਬਾਨੋ, ਗੁਲ ਦਾ ਭਾਵ ਹੁੰਦਾ ਹੈ ਫੁੱਲ, ਭਾਵ ਉਸਦਾ ਸੁਹੱਪਣ ਜਿਹੜਾ ਹੈ ਉਹ ਖਿੜੇ ਹੋਏ ਫੁੱਲ ਵਰਗਾ ਹੈ। ਖੁਸ਼ਦਿਲ ਖਾਨ, ਇਹ ਆਪਣੇ ਨਾਮ ਦੇ ਉਲਟ ਇਸ ਦਾ ਵਿਅਕਤੀਤਵ ਹੈ। ਅਤੇ ਚੰਨਣ ਆਪਣੇ ਨਾਮ ਦੇ ਅਨੁਰੂਪ, ਜਿਵੇਂ ਚੰਦਨ ਦਾ ਰੁੱਖ ਜਿਹੜਾ ਹੈ, ਚੰਨਣ ਦਾ ਰੁੱਖ ਉਹ ਬੜਾ ਸੁਗੰਧਿਤ ਹੁੰਦਾ ਹੈ, ਜਿੱਥੇ ਵੀ ਹੋਵੇ ਖੁਸ਼ਬੂ ਸੁਗੰਧੀ ਬਿਖੇਰਦਾ ਹੈ। ਠੀਕ ਇਸੇ ਤਰ੍ਹਾਂ ਚੰਨਣ ਦੇ ਆਗਮਨ ਦੇ ਨਾਲ ਗੁਲਬਾਨੋ ਦੀ ਜ਼ਿੰਦਗੀ ਦੇ ਵਿੱਚ ਇੱਕ ਖੇੜਾ ਪੈਦਾ ਹੁੰਦਾ ਹੈ, ਭਾਵ ਉਸ 'ਤੇ ਮੁਰਝਾਏ ਹੋਏ ਫੁੱਲ ਜਿਹੀ ਜ਼ਿੰਦਗੀ ਜਿਹੜੀ ਹੈ ਉਸ ਦੇ ਵਿੱਚ ਰੌਣਕ ਆ ਜਾਂਦੀ ਹੈ, ਬਹਾਰ ਆ ਜਾਂਦੀ ਹੈ। ਇਸ ਤੋਂ ਅੱਗੇ ਪੁਆਇੰਟ ਆ ਜਾਂਦਾ ਹੈ ਵਾਤਾਵਰਨ। ਇਸ ਕਹਾਣੀ ਦਾ ਵਾਤਾਵਰਨ ਜਗੀਰੂ ਰੁਚੀਆਂ ਵਾਲੇ ਮਰਦ ਪ੍ਰਧਾਨ ਸਮਾਜ ਵਿੱਚ ਔਰਤ ਦੀ ਸਮਾਜਿਕ ਸਥਿਤੀ ਜਾਂ ਸਮਾਜਿਕ ਦਸ਼ਾ ਅਤੇ ਉਸਦੀ ਮਾਨਸਿਕ ਖਿੱਚੋਤਾਣ ਨੂੰ ਦਰਸਾਉਂਦਾ ਹੈ। ਕਹਾਣੀ ਵਿੱਚ ਗੜ੍ਹੀ ਸਜਾਦ ਖਾਨ, ਇਹ ਗੁਲਬਾਨੋ ਦੇ ਪਿੰਡ ਦਾ ਨਾਮ ਹੈ, ਸਹੁਰੇ ਪਿੰਡ ਦਾ ਨਾਮ ਗੜ੍ਹੀ ਸਜਾਦ ਖਾਨ। ਪਿੰਡ ਦੀ ਰੌਣਕ ਉੱਥੋਂ ਦੇ ਰੀਤੀ ਰਿਵਾਜਾਂ ਨਾਲ ਭਰਪੂਰ ਵਾਤਾਵਰਨ ਦਰਸਾਇਆ ਗਿਆ ਹੈ। ਪਿੰਡ ਵਿੱਚ ਵਗਦੀ ਤੋਈ ਨੇ ਪਿੰਡ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ, ਠੀਕ ਉਸੇ ਤਰ੍ਹਾਂ ਜਿਵੇਂ ਸਮੁੱਚੀ ਖਲਕਤ ਜਿਹੜੀ ਹੈ ਦੋ ਹਿੱਸਿਆਂ ਵਿੱਚ ਵੰਡੀ ਹੋਈ ਹੈ, ਜਾਂ ਜੋ ਹਯਾਤੀ ਔਰਤ ਅਤੇ ਮਰਦ ਜਾਂ ਨੇਕੀ ਜਾਂ ਬਦੀ ਦੇ ਰੂਪ ਵਿੱਚ ਵੰਡੀ ਹੋਈ ਹੈ, ਠੀਕ ਇਸੇ ਤਰ੍ਹਾਂ ਇਸ ਤੋਈ ਨੇ ਵੀ ਪਿੰਡ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ। ਇਸ ਕਹਾਣੀ ਦਾ ਦੇ ਵਿੱਚ ਜੋ ਹੈ ਬਾਹਰੀ ਵਾਤਾਵਰਨ ਦੇ ਨਾਲ ਨਾਲ ਪਾਤਰਾਂ ਦਾ ਜੋ ਮਾਨਸਿਕ ਵਾਤਾਵਰਨ ਹੈ ਉਸ ਨੂੰ ਵੀ ਉਘਾੜਿਆ ਗਿਆ ਹੈ। ਜਿਵੇਂ ਕਿ ਖੁਸ਼ਦਿਲ ਖਾਨ ਜੋ ਹੈ ਬੜਾ ਉਸਦਾ ਸੁਭਾਅ ਜਿਹੜਾ ਹੈ ਈਰਖਾਲੂ, ਸ਼ੱਕੀ, ਵਹਿਮੀ ਕਿਸਮ ਦਾ ਹੈ, ਅਤੇ ਦੂਜੇ ਪਾਸੇ ਗੁਲਬਾਨੋ ਦੀ ਮਾਨਸਿਕ ਸਥਿਤੀ ਜਿਹੜੀ ਹੈ ਉਹ ਬੇਹੱਦ ਸੁਖਾਵੀਂ ਨਹੀਂ ਹੈ। ਬੇਹੱਦ ਖੂਬਸੂਰਤ ਹੋਣ ਦੇ ਬਾਵਜੂਦ ਵੀ, ਚੰਗਾ ਜੋ ਹੈ ਘਰੇਲੂ ਜੀਵਨ ਹੋਣ ਦੇ ਬਾਵਜੂਦ ਵੀ ਉਸ ਦੀ ਜ਼ਿੰਦਗੀ ਦੇ ਵਿੱਚ ਆਪਣੇ ਪਤੀ ਦੇ ਵਹਿਮੀ ਸੁਭਾਅ ਸਦਕਾ ਕਿਸੇ ਤਰ੍ਹਾਂ ਦੀ ਕੋਈ ਖੁਸ਼ੀ ਨਹੀਂ ਹੈ। ਇਹ ਇਸ ਦਾ ਅਹਿਸਾਸ ਉਦੋਂ ਵੀ ਹੁੰਦਾ ਹੈ ਜਦੋਂ ਸਾਰੀਆਂ ਔਰਤਾਂ ਉਹਨਾਂ ਦੇ ਘਰ ਆਉਂਦੀਆਂ ਹਨ, ਸਾਰੀਆਂ ਹੱਸਦੀਆਂ ਟੱਪਦੀਆਂ ਹਨ, ਨੱਚਦੀਆਂ ਹਨ, ਪਰ ਗੁਲਬਾਨੋ ਜੋ ਹੈ ਉਹਨਾਂ ਦੇ ਵਿੱਚ ਬਿਲਕੁਲ ਉਸੇ ਤਰ੍ਹਾਂ ਖੜ੍ਹੀ ਹੈ ਜਿਵੇਂ ਬਿਲਕੁਲ ਉਹਨਾਂ ਤੋਂ ਵੱਖਰੀ ਹੋਵੇ। ਭਾਵ ਉਹਨਾਂ ਦਾ ਆਈਆਂ ਦਾ ਸਵਾਗਤ ਵੀ ਹੁੰਦਾ ਹੈ, ਸਭ ਕੁਛ ਖਵਾਇਆ ਪਿਆਇਆ ਵੀ ਜਾਂਦਾ ਹੈ, ਪਰ ਉਹਨਾਂ ਦੀ ਖੁਸ਼ੀ ਦੇ ਵਿੱਚ, ਰੌਣਕ ਦੇ ਵਿੱਚ ਉਹ ਸ਼ਰੀਕ ਨਹੀਂ ਹੋ ਸਕਦੀ, ਕਿਉਂਕਿ ਉਸਨੂੰ ਆਪਣੇ ਪਤੀ ਦੀ ਸੋਚ ਦਾ, ਸੁਭਾਅ ਦਾ ਪਤਾ ਹੈ। ਇਸ ਲਈ ਉਹਨਾਂ ਔਰਤਾਂ ਨੂੰ ਲੱਗਦਾ ਹੈ ਕਿ ਗੁਲਬਾਨੋ ਇੰਨੀ ਖੂਬਸੂਰਤ ਹੋਣ ਦੇ ਬਾਵਜੂਦ ਵੀ ਉਸਦੇ ਚਿਹਰੇ ਦੇ ਦਾ ਨੂਰ ਜਿਹੜਾ ਹੈ ਉਹ ਗ੍ਰਹਿਣਿਆ ਹੋਇਆ ਹੈ।
ਇਸ ਤੋਂ ਬਾਅਦ ਆ ਜਾਂਦਾ ਹੈ ਸਿਰਲੇਖ। ਗੁਲਬਾਨੋ ਪਾਤਰ ਪ੍ਰਧਾਨ ਕਹਾਣੀ ਹੋਣ ਸਦਕਾ ਸਾਰੀ ਕਹਾਣੀ ਗੁਲਬਾਨੋ ਦੇ ਚਰਿੱਤਰ ਦੇ ਆਲੇ ਦੁਆਲੇ ਘੁੰਮਦੀ ਹੈ। ਪਹਿਲੀ ਵਾਰ ਔਰਤਾਂ ਜਦ ਉਸ ਨੂੰ ਵੇਖਦੀਆਂ ਹਨ ਤਾਂ ਉਸ ਦਾ ਚਿਹਰਾ ਮੁਰਝਾਏ ਹੋਏ ਫੁੱਲ ਵਰਗਾ ਹੈ, ਪਰ ਉਹੀ ਔਰਤਾਂ ਜਦ ਦੂਜੀ ਵਾਰ ਉਸ ਦੇ ਘਰ ਆਉਂਦੀਆਂ ਹਨ ਤਾਂ ਉਸ ਦਾ ਚਿਹਰਾ ਟਹਿਕੇ ਹੋਏ ਫੁੱਲ ਵਰਗਾ ਭਾਸਦਾ ਹੈ। ਉਸ ਦੀ ਜ਼ਿੰਦਗੀ ਦੇ ਸਫ਼ਰ ਦੇ ਦੋ ਹਿੱਸੇ ਹਨ। ਇੱਕ ਹਿੱਸਾ ਉਹ ਹੈ ਜਿਹੜਾ ਚੰਦਨ ਦੀ ਉਸ ਦੀ ਜ਼ਿੰਦਗੀ ਵਿੱਚ ਆਉਣ ਤੋਂ ਪਹਿਲਾਂ ਦਾ, ਜਦੋਂ ਉਸ ਦਾ ਚਿਹਰਾ ਮੁਰਝਾਏ ਹੋਏ ਫੁੱਲ ਵਰਗਾ ਹੈ, ਤੇ ਚੰਦਨ ਦੇ ਉਸ ਦੀ ਜ਼ਿੰਦਗੀ ਵਿੱਚ ਦਸਤਕ ਦੇਣ ਤੋਂ ਬਾਅਦ ਗੁਲਬਾਨੋ ਦਾ ਮੁਰਝਾਏ ਹੋਏ ਫੁੱਲ ਤੋਂ ਟਹਿਕਦੇ ਮਹਿਕਦੇ ਫੁੱਲ ਤੱਕ ਦਾ ਸਫ਼ਰ ਗੁਲਬਾਨੋ ਤੈਅ ਕਰ ਜਾਂਦੀ ਹੈ। ਉਸ ਦੀ ਜ਼ਿੰਦਗੀ ਦਾ ਅੰਤ ਬੇਹੱਦ ਦੁਖਾਂਤਕ ਹੈ, ਜੋ ਕਿ ਪਾਠਕਾਂ ਨੂੰ ਭਾਵੁਕ ਕਰ ਜਾਂਦਾ ਹੈ ਤੇ ਕਹਾਣੀ ਦੇ ਅੰਤ ਵਿੱਚ ਪਾਠਕ ਜਿਹੜੇ ਨੇ ਉਹ ਇੱਕ ਬੜਾ ਹੌਕਾ ਜਿਹਾ ਭਰ ਕੇ ਰਹਿ ਜਾਂਦੇ ਹਨ। ਸੋ ਸਮੁੱਚਾ ਸਿਰਲੇਖ ਕਹਾਣੀ ਦਾ ਕਹਾਣੀ ਦੀ ਮੁੱਖ ਪਾਤਰਾ ਗੁਲਬਾਨੋ ਦੇ ਜੀਵਨ ਚਰਿੱਤਰ ਨੂੰ ਉਘਾੜਨ ਸਦਕਾ ਬੇਹੱਦ ਢੁਕਵਾਂ ਤੇ ਫੱਬਵਾਂ ਹੈ। ਸਮੁੱਚੇ ਰੂਪ ਦੇ ਵਿੱਚ ਸਿੱਟੇ ਵਜੋਂ ਕਿਹਾ ਜਾ ਸਕਦਾ ਹੈ ਕਿ ਗੁਲਬਾਨੋ ਕਹਾਣੀ ਔਰਤ ਮਰਦ ਦੇ ਰਿਸ਼ਤਿਆਂ ਦੀ ਕਸ਼ਮਕਸ਼ ਨੂੰ ਪੇਸ਼ ਕਰਦਿਆਂ ਹੋਇਆਂ ਔਰਤ ਦੇ ਪੱਖ ਨੂੰ ਬੇਹੱਦ ਖੂਬਸੂਰਤੀ ਨਾਲ ਬਿਆਨਦੀ ਹੈ। ਸੋ ਇਸ ਕਹਾਣੀ ਬਾਰੇ ਕੀਤੀ ਗਈ ਚਰਚਾ ਵਿਸ਼ਾ ਅਤੇ ਕਲਾਤਮਕ ਪੱਖ ਦੋਹਾਂ ਨੂੰ ਜੋ ਹੈ ਆਪਣੇ ਕਲੇਵਰ ਵਿੱਚ ਲੈ ਰਹੀ ਹੈ, ਕਿਉਂਕਿ ਜਦੋਂ ਅਸੀਂ ਵਿਸ਼ੇ ਪੱਖ ਦੀ ਗੱਲ ਕਰਨੀ ਹੈ ਤੇ ਉਹਦੇ ਵਿੱਚ ਵਿਸ਼ੇ ਅਤੇ ਉਦੇਸ਼ ਦੋਹਾਂ ਦੇ ਜਿੰਨੇ ਵੀ ਪੁਆਇੰਟ ਹੁੰਦੇ ਹਨ, ਉਹਨਾਂ ਨੂੰ ਉਸ ਦੇ ਵਿੱਚ ਲਿਖ ਦੇਣਾ ਹੁੰਦਾ ਹੈ ਵਿਦਿਆਰਥੀਆਂ ਨੇ। ਤੇ ਜਦੋਂ ਕਲਾ ਪੱਖ ਬਾਰੇ ਗੱਲ ਕੀਤੀ ਜਾਂਦੀ ਹੈ ਤੇ ਵਿਸ਼ਾ ਜਿਹੜਾ ਹੈ ਉਹ ਅਸੀਂ ਥੋੜ੍ਹਾ ਸੰਖੇਪ ਰੂਪ ਵਿੱਚ ਦੇਣਾ ਹੈ ਤੇ ਬਾਕੀ ਸਾਰੇ ਪੁਆਇੰਟ ਜਿਹੜੇ ਨੇ ਉਹਨਾਂ ਨੂੰ ਅਸੀਂ ਇਸੇ ਢੰਗ ਦੇ ਨਾਲ ਵਿਸਤਾਰ ਦੇ ਵਿੱਚ ਉਹਨਾਂ ਬਾਰੇ ਚਾਨਣਾ ਪਾਉਣਾ ਹੁੰਦਾ ਹੈ। ਸੋ ਉਮੀਦ ਹੈ ਕਿ ਗੁਲਬਾਨੋ ਕਹਾਣੀ ਦੇ ਵਿਸ਼ਾ ਅਤੇ ਕਲਾਤਮਕ ਪੱਖ ਬਾਰੇ ਕੀਤੀ ਗਈ ਚਰਚਾ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਲਾਹੇਵੰਦ ਸਾਬਿਤ ਹੋਵੇਗੀ। ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ। ਤਦ ਤੱਕ ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀਆਂ ਦੇ ਨਾਲ ਵੀ ਸਾਂਝਾ ਕਰ ਦੇਣਾ। ਕਹਾਣੀ ਕਿਹੋ ਜਿਹੀ ਲੱਗੀ, ਇਸ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਆ ਕਰੋ, ਤਾਂ ਜੋ ਕਹਾਣੀ ਦੇ ਵਿੱਚ ਜੋ ਖੂਬੀਆਂ ਹਨ, ਜੋ ਖਾਮੀਆਂ ਹਨ, ਉਹਨਾਂ ਦੇ ਬਾਰੇ ਪਤਾ ਲੱਗ ਸਕੇ ਤੇ ਇਸ ਤੋਂ ਬਾਅਦ ਅਗਲੀਆਂ ਕਹਾਣੀਆਂ ਦੀ ਚਰਚਾ ਕਰਦਿਆਂ ਹੋਇਆਂ ਉਹਨਾਂ ਖੂਬੀਆਂ ਖਾਮੀਆਂ ਬਾਰੇ ਜੋ ਹੈ ਧਿਆਨ ਤੋਂ ਜੋ ਹੈ ਗੁਰੇਜ਼ ਕੀਤਾ ਜਾ ਸਕੇ, ਉਹਨਾਂ ਖਾਮੀਆਂ ਤੋਂ ਬਚਿਆ ਜਾ ਸਕੇ ਤੇ ਜੇ ਕੋਈ ਖੂਬੀ ਹੈ ਤੇ ਉਸ ਨੂੰ ਹੋਰ ਅੱਗੇ ਵਿਸਤਾਰ ਦੇ ਵਿੱਚ ਪ੍ਰਗਟਾਇਆ ਜਾ ਸਕੇ। ਸੋ ਜੁੜੇ ਰਹਿਣਾ ਇਸ ਚੈਨਲ ਦੇ ਨਾਲ। ਮਿਲਾਂਗੇ ਅਗਲੀ ਲੈਕਚਰ ਲੜੀ ਦੇ ਵਿੱਚ। ਤਦ ਤੱਕ ਲਈ ਵੇਖਦੇ ਰਹੋ ਇਸ ਚੈਨਲ ਨੂੰ। ਧੰਨਵਾਦ।